ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਹਾਂਜੀ, ਪਹੁੰਚ ਗਏ?
ਹਾਂਜੀ।
ਨਾਨੀ ਬਾਈ ਪਹੁੰਚ ਗਿਆ ਬਾਈ ਬਾਜੀ ਤੇ। ਇੱਕ ਬੰਦੇ ਸਾਡੇ ਦੋ ਜਾਣੇ ਦੂਏ ਬਾਜੀ ਤੇ ਗਏ ਨੇ ਬਰਵਾਲੇ।
ਹਾਂਜੀ।
ਇੱਕ ਚੋਬਰ ਆ ਪਹੁੰਚ ਗਿਆ ਨਾਲ ਸਾਡੇ। ਆਹ ਸਾਡਾ ਕਬੂਤਰ ਬੈਠਾ ਇਹਦੇ ਵਿੱਚ, ਪਿੰਜਰਾ ਹੀ ਚੱਕ ਲਏ ਕਹਿੰਦੇ। ਲਓ ਜੀ ਭਾਈ, ਖੜੇ ਨੇ ਸਾਰੇ ਭਰਾ। ਦੱਸਦੇ ਆ ਤੁਹਾਨੂੰ ਕਿੰਨੇ ਕੁ ਕਬੂਤਰ ਹੁੰਦੇ ਨੇ ਤੇ ਕੀ ਬਣਦਾ। ਕਬੂਤਰ ਤਾਂ 100 ਤੋਂ ਟੱਪ ਜਾਣਾ ਮੈਨੂੰ ਲੱਗਦਾ। ਲਓ ਜੀ, ਪਿੰਜਰੇ ਹੀ ਪਿੰਜਰੇ ਚਮਕਦੇ ਨੇ, ਉਹ ਲਿਖਾਉਂਦੇ ਨੇ ਉੱਥੇ ਹਲੇ। ਉਹ ਵੀਰੇ ਲੱਗ ਗਏ ਪਾਣੀ ਪੂਣੀ ਦੇਣ ਬਾਈ ਹੋਣੀ ਸਾਰੇ। ਰੌਣਕ ਮੇਲਾ ਦਿਖਾਉਂਦੇ ਆ ਤੁਹਾਨੂੰ ਅੱਜ। ਆਥਣੇ ਪਾਉਂਗਾ ਐਡਿਟ ਕਰਕੇ ਵੀਡੀਓ। ਦੋ ਕਾਪੀਆਂ ਤੇ ਲਿਖੇ ਹੋਏ ਨੇ। ਇੱਕ ਨਾ ਇਹਨਾਂ ਦਾ ਬਾਈਆਂ ਦਾ ਕੰਮ ਬਹੁਤ ਵਧੀਆ ਲੱਗਿਆ, ਨਾਲ ਉਹਦੇ ਨੰਬਰ ਲਿਖੇ ਨੇ ਬਾਈ। ਆਹ ਤੇ ਹੋਰ ਵੀ ਜਿਹੜੀ ਬਾਈ ਤੇ ਜਾਂਦੇ ਆ ਸਾਰੇ ਵੀ ਇੰਨੇ ਕਬੂਤਰ ਨੇ, ਜਿੰਨਾ ਜਿੰਨਾ ਨੰਬਰ ਉਧਰ ਦੂਆ ਬਾਈ ਵੀ ਲਿਖਦਾ ਤੀ ਨਾਲ ਹੁੰਦੇ, ਨਹੀਂ ਤਾਂ ਬਾਅਦ ਚ ਪਤਾ ਲੱਗਦਾ ਵੀ ਇੰਨੇ ਨੇ।
ਬਾਈ ਜਿਵੇਂ ਜਿਵੇਂ ਮੋਹਰਾਂ ਲਵਾਈ ਨੇ ਉਵੇਂ ਓਲੇ ਲਾ ਦੋ ਬਾਈ ਯਾਰ।
ਪਾਣੀ ਦੇਣਾ ਪੈਣਾ ਇਹਨੂੰ।
ਲਓ ਜੀ, ਲਾਤੀ ਮੋਹਰ ਬਾਈ ਨੇ। ਆ ਲੱਗਿਆ ਲਾਉਣ ਭਰਾ ਮੋਹਰਾਂ। ਇੱਧਰ ਅਰਸ਼ ਬਾਈ ਹੁਣੀ ਦੇਖਦੇ ਨੇ।
ਅਰੇ।
ਲੈ ਵੀਰੇ, ਆ ਦੇ ਲੱਗ। ਲਓ ਜੀ।
ਜੋਗਿੰਦਰ, ਇਹ ਕਹਿੰਦਾ ਆਪਾਂ ਜਾਣਾ ਵਾ ਮਾੜਾ ਜਿਹਾ 10 ਮਿੰਟ, ਕਹਿੰਦਾ ਗੱਡੀ ਕਿੱਥੇ ਖੜੀ ਆ?
ਬਿਲਕੁਲ ਨਹੀਂ ਜਾਣਾ।
ਇੱਧਰ ਕਬੂਤਰ ਬਾਈ ਪਿੰਦਰ ਗਿੱਲਾਂ ਗਏ।
ਉੱਧਰ ਜੋਗਿੰਦਰ ਲਿਖੂ ਦੁਬਾਰੇ ਫੇਰ।
ਮੈਂ ਤਾਂ ਹਾਲੇ ਸਮਝ ਵੀ ਨਹੀਂ ਆਉਣੀ।
ਵੀਰੇ ਲੱਗਦੇ ਨੇ ਉੱਲੇ ਉਰੇ। ਚੱਕ ਬਈ। ਚੱਲ ਵੀ ਚੱਲ ਬਾਈ, ਚਲੋ। ਲਓ ਜੀ, ਲਓ ਜੀ, ਲਓ ਜੀ, ਲਓ ਜੀ। ਇੱਧਰੋਂ ਵੀ ਛੱਡੀ ਜਾਂਦੇ ਨੇ ਬਾਈ। ਆਹ ਮੋਹਰਾਂ ਲੱਗਦੀਆਂ ਨੇ ਵਿੱਚ ਭਰਾ। ਵਾਹਿਗੁਰੂ ਸਤਿਨਾਮ। ਲਓ ਜੀ, ਲਓ ਜੀ। ਲਓ ਜੀ। ਉਹ ਛੱਡ ਤੇ ਬਾਈ ਡੰਡਿਆਂ ਵਾਲਾ। ਹਾਂ, ਹਾਂ, ਹਾਂ। ਲਿਆਓ ਜੀ। ਲਓ ਜੀ, ਲਓ। ਚੜ੍ਹ ਗਏ। ਲਿਆ ਹੁਣ ਛੱਡੀਏ ਆਪਾਂ ਵੀ ਪੁੱਤ, ਕੱਢ ਲਾ।
ਲੈ ਵੀਰੇ। ਵੀਰੇ, ਵੀਰੇ ਉਹਨਾਂ ਨਾਲ ਹੀ।
ਇਹ ਆ ਗਈ।
ਇਹ ਚੈੱਕ ਕਰਨ ਲੱਗੇ ਨੇ ਬਾਈ ਜਾਨਵਰ, ਜਿਹੜੇ ਨਹੀਂ ਹੈਗੇ ਫਿਰ ਟਾਈਮ ਲਾਉਣਗੇ। ਆਹ ਆਉਂਦੇ ਨੇ ਇੱਧਰ ਕਬੂਤਰ, ਜੇ ਚਾਹੇ ਦੱਸਦੇ ਆ ਕਿੰਨੇ ਕਿਤੇ ਟਾਈਮ ਲੱਗਦਾ। ਲਓ ਜੀ ਤੁਹਾਨੂੰ ਸੁਣਾਈਏ ਨੋਨੀ ਬਾਈ ਕਿਹੜੇ ਕਿਹੜੇ ਕੱਟੇ ਗਏ।
ਨਾਲ ਲਾ ਕੇ ਸੁਣਾ ਦਿਓ।
ਆ ਵੀਰੇ ਨਾਂ ਸੁਣ ਲਓ ਜਿਹੜੇ ਕਬੂਤਰ ਸਾਡੇ ਤੋਂ ਸਹੀ ਨਹੀਂ ਹੋਏ ਵੀਰੇ। ਬੱਦੋਵਾਲ, ਸ਼ੌਂਕੀ ਸਹੌਲੀ, ਡਿੰਪੀ ਫਤਿਹਪੁਰ, ਲਾਡੀ ਜਸਪਾਲ ਬਾਂਗਰ, ਜੋਤ ਗਿੱਲ, ਤੇਜਵੀਰ ਦਖਾਨਬਾਦ, ਸਹਿਜਪ੍ਰੀਤ ਰਾਜਗੜ੍ਹ। ਆ ਸੁਣੋ ਵੀ ਨਾਂ ਜਿਹੜੇ ਕਬੂਤਰ ਕੱਟੇ ਗਏ ਬਾਈ, ਜਿਹੜੇ ਕਬੂਤਰ ਸਾਨੂੰ ਨਹੀਂ ਦਿਖੇ ਬਈ।
ਆਹ ਕੱਟੇ ਗਏ ਨੇ ਵੀਰੇ,
ਇੰਨਾ ਕਬੂਤਰਾਂ ਦਾ ਟਾਈਮ ਹੋ ਗਿਆ ਵੀ। ਦੀਪ ਬੱਦੋਵਾਲ, ਸ਼ੌਂਕੀ ਸਹੌਲੀ, ਡਿੰਪੀ ਫਤਿਹਪੁਰ ਵੀਰੇ, ਲਾਡੀ ਜਸਪਾਲ ਬਾਂਗਰ, ਜੋਤ ਗਿੱਲ ਵੀਰੇ, ਤੇਜਵੀਰ ਤਖਾਨਬਾਦ, ਸਹਿਜਪ੍ਰੀਤ ਰਾਜਗੜ੍ਹ, ਗੋਪੀ ਬਰਮੀ, ਹਰਮਨ ਜਮਾਲਪੁਰ।
ਆਹ ਕਬੂਤਰ ਨੇ ਬਾਈ ਵੀਰੇ,
ਆਹ ਕਬੂਤਰ ਕੱਟੇ ਗਏ ਵੀਰੇ, ਬਾਕੀ ਕਬੂਤਰ ਸਾਰੇ ਸਹੀ ਆ। 9 ਲੱਖ।
ਆਹ ਖੁੱਡੇ ਪਾਏ ਨੇ ਬਾਈ ਦੇ ਧਨਾਨਸੂ ਵਾਲੇ ਦੇ। ਆਹ ਸਾਰੇ ਐਂ ਰੱਖੇ ਨਜ਼ਾਰੇ ਨਾਲ ਵੀ
ਹਾਂਜੀ।
ਜੀ। ਲਓ ਜੀ ਬਾਈ ਚੱਲਦਾ ਨੋਨੀ ਬਾਈ ਬਾਜੀ ਤੇ ਕਬੂਤਰ ਆ ਫਿਰਦੇ ਨੇ ਇੱਥੇ। ਟਾਵਰ ਕਈ ਨੇ ਆ ਬਾਈ ਬੈਠੇ ਨੇ ਕਾਪੀ ਵਾਲੇ, ਪੁੱਛਦੇ ਆ ਕਿੰਨੇ ਕੁ ਕੱਟੇ ਗਏ ਬਾਈ ਨੂੰ, ਕਿੰਨੇ ਕੁ ਕੱਟੇ ਗਏ ਵੀਰੇ ਹੁਣ ਦੁਬਾਰਾ ਟਾਈਮ 'ਚ?
ਤਿੰਨ ਵੀਰੇ।
ਤਿੰਨ ਕੱਟੇ ਗਏ। ਦੱਸੀ ਮਾੜਾ ਜਿਹਾ ਨੌ ਕਿਹੜੇ ਕੱਟੇ ਗਏ?
ਰਾਜੂ ਰਣੀਆਂ, ਜੱਸਾ ਮਾਨਕਵਾਲ, ਜੱਸਾ ਸਾਹਨੇਵਾਲ ਜੀ।
ਠੀਕ ਆ ਵੀਰੇ, ਆ ਤਿੰਨ ਹੋਰ ਕੱਟੇ ਗਏ, 9 ਪਹਿਲਾਂ ਕੱਟ ਹੋਈ ਤੀ ਨਾ। ਲੈ ਵੀਰੇ 9 3 12 ਹੋ ਗਏ ਜੀ। ਬਾਕੀ ਦੇਖ ਲਓ ਬਾਈ ਰੌਣਕ ਮੇਲਾ ਬਾਜੀ ਦਾ, ਬਾਈ ਦੇ ਫੌਜੀ ਦੇ ਪੁਲਸੀ ਦੇ ਨੋਨੀ ਬਾਈ ਸਾਡਾ। ਉਰੇ ਕਬੂਤਰੇ ਕਬੂਤਰ ਫਿਰਦੇ, ਮੈਂ ਦਿਖਾਉਣਾ ਮੁੜ ਕੇ ਆਉਣ ਦੋ। ਵੀਰੇ 2:48 45 ਹੋ ਗਏ, ਤੁਹਾਨੂੰ ਦਿਖਾਉਣੇ ਆ ਕਿੰਨੇ ਕੁ ਰਹਿ ਗਏ, ਕਿੰਨਿਆਂ ਦਾ ਟਾਈਮ ਲੱਗਿਆ ਤੇ
ਨਿੰਜਾ ਸਾਹਨੇ ਵਾਲ ਬੋਲਿਆ।
ਆ ਦੇ ਆ ਦੇ ਆ ਦੇ। ਗੋਰਾ ਸਰ ਕੱਟ ਦਿਓ ਵੀਰੇ, ਇਹ ਘਰੇ ਚਲ ਗਿਆ।
ਗੋਰੇ ਵਾਲਾ ਕੱਟ ਦਿਓ।
ਠੀਕ ਆ।
ਇੱਕ ਮਿੰਟ ਰੁਕ, ਤੇਰੀ ਗੱਲ ਕਰਾਂਦਾ ਚੱਲਣਾ।
ਕਿੰਨੇ ਕੱਟੇ ਗਏ ਵੀਰੇ ਟਾਈਮ ਵਾਲਿਆਂ ਚੋਂ?
ਵੀਰੇ ਟਾਈਮ ਲਾਉਣਾ ਅੱਜ ਤਾਂ।
ਅੱਛਾ ਉਹ ਬਾਈ ਨੇ ਆਪ ਦੱਸਿਆ, ਬਾਈਆਂ ਦਾ ਕਹਿੰਦੇ ਘਰੇ ਚਲੇ ਗਿਆ ਜੀ, ਦੱਸਿਆ ਬਾਈਆਂ ਨੇ ਬਾਈ।
ਠੀਕ। ਹਾਂ।
ਲਓ ਜੀ ਭਰਾ ਐ ਚਾਹੀਦੇ ਨੇ ਖੁੱਡੇ ਬਾਈ। ਆਹ ਵੀ ਸਾਰਾ ਖੁੱਡਾ ਹੀ ਪਾਇਆ ਬਾਈ ਨੇ, ਜੋੜੀਆਂ ਨੂੰ ਕਰੂ ਉਰੇ ਐ ਨਜ਼ਾਰਾ ਸਾਰੇ ਤੇ ਟਪਾਲਾ ਪਾਤਾ ਡਾਟਾ ਹੁਣ ਤੇ ਚੱਕਤੀਆਂ ਇੰਨੇ ਕੁ ਚ। ਆ ਲੈ 2 3 4, ਆਹ ਨਜ਼ਾਰੇਦਾਰ ਚੀਜ਼ ਆ ਇੱਕਣ। ਕਬੂਤਰ ਆਪੇ ਤੰਦਰੁਸਤ ਰਹਿਣੇ ਨੇ।
ਉਹ ਬਾਈ ਛੋਲੇ ਦੇਣ ਲੱਗਿਆ ਵਿੱਚ। ਉਹ ਜੀ ਵੀਰੇ ਟਾਈਮ ਲੱਗਿਆ ਜਿਹੜੇ ਕਬੂਤਰਾਂ ਤੇ ਬਾਈ ਜਾਣਾ।
ਆਕਾਸ਼ ਬੜੈਂਚਾ, ਲੱਖਾ ਪਮਾਲ, ਰਾਜਪੀਰ ਮਾਦਪੁਰ।
ਇੱਕ ਰੋਜੀ ਵਿੱਚ ਪਤਾ ਨਹੀਂ ਕਿਹੜੇ ਨੇ ਫੋਨ ਲਾਈ ਜਾਂਦਾ ਸਾਲਾ, ਕਿਹੜਾ ਇਹ?
ਕੱਟ ਦੇ।
ਕੀ ਕਹਿੰਦਾ ਇਹਨੂੰ? ਹੈਲੋ, ਹਾਂ ਵੀਰੇ।
ਡਿੰਪੀ ਫਤਿਹਪੁਰ,
ਕਿੰਦਾ ਫੁੱਲਾਂ ਵਾਲ, ਜਗਰੂਪ ਦੂਲੋ, ਆਕਾਸ਼ ਬੜੈਂਚਾ, ਲੱਖਾ ਪਮਾਲ, ਰਾਜਵੀਰ ਮਾਦਪੁਰ,
ਜਗਰੂਪ ਦੋਲੋਂ,
ਗਗਨ
ਗਗਨਾ ਫਤਿਹਪੁਰ, ਨਿੱਕਾ ਸਹੌਲੀ,
ਗਗਨਾ ਫਤਿਹਪੁਰ।
ਚੌਂਕੀ ਦੀਪ
ਸ਼ੌਂਕੀ ਇਟਲੀ, ਦੀਪ ਆਸਟ੍ਰੇਲੀਆ,
ਜੋਧਪੁਰ,
ਜੋਤ ਬੁਰਜ, ਰਵੀ ਲਲਤੋ,
ਲਲਤੋਂ, ਬਾਪੂ ਜੰਡ ਵਾਲਾ,
ਬਾਪੂ ਜੰਡ ਵਾਲਾ, ਬਾਜ USA, Bhanta Dakha, Chhota Melo, Cheema Shahpur, Prabhjot Pandori, Manki Bajuha, Sukha Pandori,
Manish, Jodha
Love Manesh, Jodha Mangat, Bhola Kanech,
Fateh Mangat, Maninder Dugri,
Fateh Mangat, Maninder Dugri, Aman Prem colony, Tirath Australia, Pammi Canada, Ravi Canada.
Pammi Canada,
ਵੀਰੇ ਇਹ ਕਬੂਤਰਾਂ ਤੇ ਟਾਈਮ ਆ ਮੇਰਾ ਭਰਾ, ਇੱਕ ਇੱਕ ਜਾਣਾ ਹੀ ਆ ਕੇ ਦਿਖਾਇਓ ਸਾਨੂੰ ਕਬੂਤਰ।
3:20 ਤੋਂ ਵੀਰੇ
ਲਓ ਜੀ,
ਰੰਗ ਕਲੀਅਰ ਕਰਕੇ ਪਾਸ ਕਰਨੇ ਆ ਵੀਰੇ ਇਹੀ ਕਬੂਤਰ।
3:50 ਤੱਕ, 3:20 ਤੋਂ ਵੀਰੇ 3:50 ਤੱਕ ਆ ਵੀਰੇ।
ਲਓ ਜੀ, ਲਓ ਜੀ। 3:20 ਤੋਂ 3:50।
ਗੁਲਾਬੀ ਟੂਸਾ ਕਬੂਤਰ ਬਹਿ ਗਿਆ। ਕਾਲਾ ਘੰਡ,
ਉਹ ਕਾਲਾ ਘੰਡ ਬਹਿ ਗਿਆ,
ਕਾਲੀ ਪੂਛ ਵਾਲਾ ਤਾਂ ਕੱਟਿਆ ਗਿਆ।
ਸੁੱਖਾ ਪੰਡੋਰੀ ਦੇਖ ਤੂੰ ਪਹਿਲਾਂ।
ਲਾਲ ਟੂਸਾ ਤੇ ਕਾ ਬੈਠਾ ਕਾਲੀ ਪੂੰਛ ਵਾਲਾ।
ਸੁੱਖਾ ਪੰਡੋਰੀ,
ਲਾਗੇ ਕਬੂਤਰ ਬੈਠਣ ਵੀਰੇ। ਆਪਣੇ ਵਾਲਾ ਕਿੱਥੇ ਗਾ? ਇੱਥੇ ਫਿਰਦਾ ਸੀ, ਤੁਹਾਨੂੰ ਮੈਂ ਦਿਖਾ ਦਵਾਂ।
ਸੁੱਖਾ ਪੰਡੋਰੀ ਹਨਾ।
ਲਕੜ ਵੀ ਆ ਗਈ ਹੈ।
ਆਹ ਦੇ ਕਾਲਾ ਘੰਡ, ਅੱਧਾ ਕਾਲਾ
ਕਿਹੜੀ ਮਾਰ
ਛੋਟੀ ਆ, ਛੋਟੀ
ਇਹੀ ਆ ਕਾਲੀ ਬਿੱਠ, ਆਹੀ ਬੈਠਾ।
ਇਹ ਵੀ ਭਜਾਉਂਦੀ ਆ। ਫਿਰਦੇ ਨੇ ਵੀਰੇ ਕਬੂਤਰ।
ਇਹਨੇ ਆਪ ਤਾਂ
ਲਓ
ਲਾਲ ਚੀਨਾ
ਕਟਾਇਆ ਹੁਣ
ਇੱਕ ਤਾਂ ਵੀਰੇ 3:30 ਹੋ ਗਏ ਤੇ ਟਾਈਮ ਲੱਗਿਆ ਹੋਇਆ ਕਬੂਤਰਾਂ ਤੇ। ਜਿਹੜੇ ਬੋਲੇ ਨੇ ਬਾਈ ਉਹਨੇ ਦੇਖਦੇ ਨੇ ਉਰੇ, ਚੈੱਕ ਕਰਦੇ ਨੇ। ਆ ਫਿਰਦੇ ਨੇ ਕਬੂਤਰ ਦੋ ਤਿੰਨ ਨੀਵੇਂ ਜਿਹੜਾ ਆ ਕੇ ਮੈਂ ਤੁਹਾਨੂੰ ਦਿਖਾਉਣਾ। ਇੱਕ ਤਾਂ ਆਹ ਆਉਂਦਾ, ਆਹ ਤੇ ਜਾਂਦਾ ਵੀਰੇ। ਆਪਣਾ ਵੀ ਇੱਥੇ ਕਿ ਫਿਰਦਾ ਆ ਜਾਂਦਾ ਉਰੇ, ਆ ਜਾਂਦਾ ਆਪਣਾ ਵੀਰੇ। ਇਹ ਯਾਰ
ਵੀਰੇ 12 ਤੋਂ 13 ਕਬੂਤਰ ਕੱਟੇ ਗਿਆ ਟਾਈਮ।
12-13 ਕਬੂਤਰ ਕੱਟੇ ਗਏ।
ਆਹ ਹੁਣ ਕੱਟੇ ਗਏ ਨਾ
ਹਾਂਜੀ,
ਹਾਂਜੀ ਹਾਂਜੀ, ਕਬੂਤਰ ਕੱਢੀ।
ਦੂਜੇ ਚੋਬਰ ਉੱਪਰ ਆ, ਉਹਦੇ ਪਤਾ ਨਹੀਂ ਹੈ।
ਹਾਂਜੀ ਵੀਰੇ। ਕਮਾ
ਲਓ ਜੀ ਵੀਰੇ 12 13 ਕੱਟੇ। ਕਮਾਂਡੋ ਮੁੰਡੀਆਂ ਕਬੂਤਰ ਦਿਖਾ ਦਿਓ ਜੀ। ਹਾਂਜੀ ਹਾਂਜੀ ਹਾਂਜੀ, ਅਰਸ਼ ਹੋਣੀ ਆ ਬੈਠੇ ਨੇ ਜੀ। ਜੀ ਭਰਾ ਹੋ ਗਏ 4:15, ਕਬੂਤਰ ਹੋ ਗਏ ਉੱਚੇ ਸਾਰੇ ਹੀ। ਲਓ ਜੀ ਬਾਈ ਤੁਹਾਨੂੰ ਦਿੰਦੇ ਆ, ਦੱਸਦੇ ਆ ਕਿੰਨੇ ਕੁ ਬਹਿ ਗਏ। ਮੈਂ ਉਹ ਕਾਪੀ ਵਾਲੇ ਕੋਲ ਜਾ ਕੇ ਦੱਸਦਾ। ਲਓ ਵੀਰੇ ਬੰਦੇ ਲਿਖਣ ਲੱਗੇ ਨੇ ਟਾਈਮ ਕਬੂਤਰਾਂ ਦਾ। ਚੋਬਰ ਸਾਡੇ ਤਿੰਨ, ਇਹਨਾਂ ਦੀ ਡਿਊਟੀ ਪਿਛਲੇ ਸਾਲ ਵੀ ਦੀ ਦੋਹਾਂ ਦੀ। ਕਿਆ ਕੱਟੇ ਗਏ ਬਾਬਾ ਜੀ ਸਾਰੇ ਦੱਸ ਦਿਓ ਮਾੜਾ ਜਿਹਾ।
ਕਈ ਤਾਂ ਵੀਰੇ
20 ਦਾ ਕਿਹੜੇ ਕੱਟਿਆ ਗਿਆ।
ਬਸ ਠੀਕ ਆ। ਲਓ ਜੀ ਬਾਕੀ ਦਿਖਾਉਂਦੇ ਆ ਤੁਹਾਨੂੰ।
ਉਹ ਭਰਾ 4:30 ਹੋ ਗਏ, ਟਾਈਮ ਦੇਖਦੇ ਨੇ ਬਾਈ ਲਾਤਾ ਬਾਈ ਉਹਨੇ ਕਬੂਤਰ ਚੈੱਕ ਕਰਦੇ ਨੇ, ਇੱਕ ਦੋ ਬਹਿ ਗਏ ਗੁੰਮਣ ਟਾਵਰ ਤੇ। ਤੇ ਇੱਧਰ ਆ ਬਾਈ ਦੇਖਦਾ, ਬਾਈ ਆਇਆ ਰਾਜਪੁਰੇ ਤੋਂ, ਲਵੇ ਤੋਂ, ਬਾਬਾ ਝਮਾਰੂ ਪਿੰਡ ਤੋਂ, ਬੜੀ ਦੂਰ ਆਇਆ। ਬਾਈ ਨੇ ਕਹਿਰ ਕਰਤਾ, ਕਹਿੰਦਾ ਮੈਂ ਛੱਡਦਾ ਹੀ ਉਰੇ ਹਾਂ। ਹਾਂਜੀ, ਚੱਕਦੇ ਫੱਟੇ
ਚੱਕੀ ਜਾਂਦੇ ਆ ਬਈ।
ਲਿਓ ਬਾਈ, ਬਾਕੀ ਦੱਸਦੇ ਆ ਤੁਹਾਨੂੰ, ਅਪਡੇਟ ਬਾਅਦ ਚ ਦਿੰਨੇ ਆ। ਲਓ ਜੀ ਵੀਰੇ, ਭਜੀਕੜ ਪੈ ਗਿਆ ਹੱਥ ਨੇ, 5 ਤੋਂ ਉੱਤੇ ਹੋ ਗਿਆ।
ਪਤਾ ਨਹੀਂ
ਕਿੰਨੇ 5:18 ਹੋ ਗਏ ਦੀ ਕਿੰਨੇ?
ਉਹ ਬਹਿ ਗਿਆ, ਵੇਖ ਕਬੂਤਰ ਕਿਹੜਾ ਵੇਖ ਲੋ, ਬਹਿੰਦਾ ਤੇ ਹੈ ਸੀ।
ਹਾਂ ਆਉਂਦਾ ਜੀ, ਬਹਿੰਦਾ ਬਹਿੰਦਾ ਚੋਬਰ।
ਸੰਗ ਲਿਆ ਨਾ ਬੈਠਾ ਨੀ, ਬਹਿਣ ਲੱਗਾ ਸੀ, ਸੁੱਕਿਆ ਪਿਆ, ਬਹਿਣ ਲੱਗਾ ਸੀ, ਨਿਕਲ ਆਇਆ।
ਨਾ ਨਾ ਨਾ। ਲਓ ਜੀ ਬਾਈ, ਫਿਰਦੇ ਨੇ ਜਾਨਵਰ ਸਾਰੇ ਨੀਵੇਂ ਫਿਰਦੇ ਨੇ।
ਉਹ ਨਾ ਵੀਰੇ, ਚੱਪਲ ਨਾ ਮਾਰੋ ਯਾਰ।
ਇੱਧਰ ਕੋਈ ਚੱਪਲਾਂ ਖੜਕਾਉਣ ਲੱਗਿਆ ਆ,
ਚੱਪਲਾਂ ਕੌਣ ਖੜਕਾਈ ਜਾਂਦਾ ਹੈ?
ਜਵਾਕ ਨੇ ਪਰੇ
ਇੱਧਰ ਅੰਦਰ ਨੇ।
ਤਾੜ ਮਤਾੜਾ ਚਲਾਉਣ ਲੱਗੇ ਨੇ।
ਪਾਣਾ ਖੜਾ ਓਏ।
ਲਓ ਜੀ ਵੀਰੇ, ਆਹ ਟਾਈਮ ਔਖਾ ਕਰਨਾ, ਆਹ ਟਾਈਮ ਨੇ ਔਖਾ ਕਰਨਾ।
ਆ ਟਾਈਮ ਔਖਾ ਆ, ਘੰਟੇ ਜਾਣਾ ਜਿਹੜਾ ਬੋਲਿਆ।
ਆ ਮੇਲੋਂ ਵਾਲੇ ਨੂੰ ਪੁੱਛ ਲਓ ਕੀ ਕਹਿੰਦਾ। ਲਓ ਵੀਰੇ, ਟਾਈਮ ਹੋ ਗਿਆ 5:17। ਆਪਣਾ ਕਬੂਤਰ ਵੀ ਹੋ ਗਿਆ ਕੰਮ, ਲੇਟਦਾ ਫਿਰਦਾ ਹੁਣ ਤਾਂ। ਇਹ ਉਹ ਫਿਰਦਾ ਪਰੇ, ਬਾਕੀ ਦੱਸਦੇ ਆ ਤੁਹਾਨੂੰ ਕੀ ਬਣਦਾ। 6 ਦਾ ਟਾਈਮ ਇਹਨਾਂ ਦਾ ਵੀਰੇ। ਆ ਲਓ, ਇਹ ਚ ਆਉਣਾ ਨੀਗਾ, ਬਾਕੀ ਆ ਖੜੇ ਨੇ ਚੋਬਰ। ਲਓ ਜੀ ਬਾਈ, ਪੈ ਗਿਆ ਭਚੀਕੜ ਐਂਡ ਵਾਲਾ, ਅੱਧਾ ਘੰਟਾ ਰਹਿ ਗਿਆ, ਬਹੁਤ ਔਖਾ। ਕੀ ਦੇਖਦੇ ਆ ਜਾ ਕੇ, ਤੁਹਾਨੂੰ ਦੱਸਦੇ ਆ ਭਰਾ। 5:30 ਹੋ ਗਏ, ਇਹ 5 ਕਿੰਨੇ ਹੋ ਗਏ, ਮੈਂ ਦੇਖ ਕੇ ਟਾਈਮ ਦੱਸਦਾ।
ਦੇਖ ਲੈ ਲੱਕੀ ਆ ਨਿਸ਼ਾਨ ਸਾਹਿਬ ਦੇ ਮਗਰ ਉਹ।
ਉਹ ਭਰਾ ਰੌਣਕ ਮੇਲਾ ਦੇਖੋ ਲੱਗਿਆ ਪਿਆ ਨਜ਼ਾਰਾ ਉਰੇ, ਲੱਗ ਗਈਆਂ ਛਤਰੀਆਂ, ਲੱਗਣ ਦਾ ਟਾਈਮ ਹੋ ਗਿਆ ਉਰੇ। ਵਿੱਚ ਤਾਂ ਕਬੂਤਰ ਫਿਰਦੇ ਨੇ ਬਾਈ ਬਣੇ ਦੂਏ ਲੋਟ। ਆਹ ਫਿਰਦਾ ਬਿੰਦਰ ਗਿੱਲਾਂ ਡੱਬਾ।
ਆ ਚਾਦਰ ਹੀ ਫਸਣਾ ਇੱਥੇ ਨਾਲ ਹੀ ਆ ਜਾਂਦਾ।
ਲਓ ਜੀ, ਆਹ ਕਬੂਤਰ ਖਾਸੇ ਆ ਗਏ ਹੁਣ, ਹੈਗੇ 40 ਕਬੂਤਰਾਂ ਦੇ ਮੈਨੂੰ ਲੱਗਦਾ ਵਿੱਚ ਹੋਊ। ਵੀਰੇ ਰਹਿ ਗਏ 10 ਮਿੰਟ। ਪਿੰਡ ਧਨਾਨਸੂ ਫਿਰਦੇ ਨੇ, ਕੋਈ ਨਹੀਂ ਦੇਖਦੇ ਆ ਫੜ ਕੇ ਕੀ ਚੱਕਰ ਪੈ ਗਿਆ। ਬਾਕੀ ਮਾਲਕ ਭਲੀ ਕਰੇ ਬਾਈ, ਕੋਈ ਨਹੀਂ। ਬਹੁਤ ਸੋਹਣਾ ਉੱਡ ਗਿਆ ਘਰੇ, 1:30 ਵਜੇ ਤੱਕ, 2 ਵਜੇ ਤੱਕ ਉੱਡਦਾ ਸੀ। ਲਿਆਓ ਜੀ, ਦੱਸਦੇ ਆ ਤੁਹਾਨੂੰ ਵੀ ਕਿੰਨੇ ਚ ਪੈ ਗਈ ਦੂਸਰ। ਜੀ ਭਰਾ ਲੱਗ ਗਈਆਂ ਟਾਂਗੀਆਂ, ਬਹੁਤ ਨੇ ਛਤਰੀ ਬਹੁਤ। ਉਹ ਬਹਿ ਗਿਆ ਇੱਕ ਭੈਣ ਦਾ, ਟਾਂਗੀਆਂ ਲੱਗੀਆਂ ਤੇ ਬੈਠਿਆ, ਦੇਖ ਲਾ ਕਿਸਮਤ ਓਏ। ਐਂਡ 'ਚ ਜਾ ਕੇ ਫਸਿਆ ਜਿੱਦਾਂ ਫਿਰਦਾ। ਲਓ ਜੀ, ਆ ਜਾ ਆ ਜਾ, ਚੱਲ ਵੀ ਸਾਡਾ ਵੀ, ਅਸੀਂ ਚੱਲੇ ਟਾਵਰ ਤੋਂ ਲਾਉਣ ਚੋਬਰ ਤਿਆਰੀ 'ਚ ਲੱਗੇ ਅਸੀਂ ਵੀਰੇ ਟਾਵਰ ਦੀ ਜੜ 'ਚ ਆ ਕੇ।
ਆਇਆ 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 ਆਇਆ।
ਆ ਬੈਠਾ ਵੀਰੇ ਇੱਥੇ ਕਿ ਇਹ ਉਰੇ ਬੈਠਾ ਇੱਥੇ ਕ ਆਉਂਦਾ ਨਹੀਂ ਵਿੱਚ, ਇਹ ਤੇ ਅਖਾਉ ਨਹੀਂ ਮੈਨੂੰ ਆਵੇ ਦਿਖਣੋਂ ਹਟ ਜਾਂਦਾ। ਉਹ ਬੈਠਾ ਇਹ ਤੋਂ ਉੱਤੇ ਆ, ਉਰੇ ਆ।
ਪੂਰਾ ਜ਼ੋਰ ਲੱਗਿਆ ਪਿਆ।
ਉਹ ਤਾਂ ਹੁਣ ਆਪਾਂ ਨੂੰ ਆ ਵੀ ਬਹਿ ਗਿਆ ਇੱਕ ਹੋਰ ਟਾਵਰ ਤੇ। ਆਟ ਆਟ
ਇੱਕ ਹੋਰ ਗਿਆ ਟਾਵਰ ਤੇ।
ਅੜੇ ਨੇ ਅੱਜ ਤਾਂ ਬਥੇਰੇ ਹਾਥ ਹਾਥ ਕਰੇ ਨੇ। ਲਓ ਜੀ ਵੀਰੇ, ਆ ਆਉਂਦੀ ਆ, ਆਉਂਦੀ ਆ ਬਗਲਾਂ ਵਾਲੀ ਤੇਰੀ ਛਤਰੀ ਤੇ। ਭੈਣ ਦੇ ਆਹ ਤਾਂ ਕਬੂਤਰ ਮੈਂ ਸਵੇਰ ਦੇ ਦੇਖੇ ਹੀ ਨਹੀਂ ਗੇ। ਆਹ ਤੇ ਕਿਸੇ ਦਾ ਰੱਸੇ ਨਾਲ ਹੀ ਉੱਡ ਗਿਆ। ਇਹਨੇ ਹੀ ਡਰਾਉਣੇ ਨੇ, ਇਹਨੇ ਹੀ ਡਰਾਉਣੇ ਨੇ। ਚੜ ਗਿਆ ਚੋਬਰ, ਇਹਨੂੰ ਕਹਿੰਦੇ ਆ ਬਾਈ ਨੂੰ ਉਡਾਊਗਾ। ਉਹਨੇ ਉੱਡ ਜਾਣਾ ਉਹਨੇ ਡਰ ਕੇ ਹੀ।
ਆਇਆ ਆਇਆ ਪੁੱਤ।
ਬਾਈ ਕੈੜੇ ਨੇ ਕੰਮ। ਆ ਇੱਕ ਹੋਰ ਬਹਿ ਗਿਆ ਜੀ। ਇਹ ਆ ਆ ਕਿਸੇ ਹੋਰ ਦਾ ਕਾਹਨੂੰ ਬੈਠੇ। ਅੱਛਾ, ਤੁਹਾਡਾ ਹੀ ਬੰਦਾ ਚੜ ਗਿਆ ਨਾਲ ਦਾ ਤੇਰੇ ਚੜ ਗਿਆ ਹੈ। ਵਾਹ ਚੋਬਰੋ, ਆ ਦੇ ਫੜੇ ਲੈ ਵੀਰੇ ਫਿਰ ਤਾਂ ਜੇ ਫੜ ਸਕਦਾ। ਆ ਦੇ ਤੇਰੇ ਮਗਰ ਆ,
ਆਇਆ
ਉੱਪਰ ਜਾ ਕੇ ਉੱਪਰ ਆ ਵੀਰੇ। ਆ ਖੜਨ ਨੂੰ ਵੀ ਹੈ।
ਆਇਆ।
ਲਓ ਜੀ, ਚੜ ਗਿਆ ਚੋਬਰ, ਉਹ ਗਿਆ ਤਾਂ ਇਹ ਆ ਜਾਂਦਾ ਉਰੇ।
ਇੱਕ ਉੱਡ ਗਿਆ। ਆਇਆ ਆਇਆ। ਆ ਉੱਡ ਗਿਆ।
ਆ ਉੱਡ ਗਿਆ ਜੀ।
ਉਤਰਾ ਉੱਡ ਗਿਆ ਡੰਡੇ ਵਾਲਾ।
ਨਵੇਂ ਕੱਢਦੇ ਆ ਬਾਈ, ਹੁਣ ਇਹ ਬੰਦ ਕਰ ਦੇਣੇ। ਬਾਹਲੇ ਠੰਡੇ ਦਿਨਾਂ ਚ ਉੱਡੇ ਹੋਏ ਨੇ ਕਬੂਤਰ ਆਪਣੇ ਇਹ। ਇਹਨੂੰ ਛੇਵਾਂ ਸੱਤਵਾਂ ਪਾਣੀ ਘਰੇ ਹੋ ਗਿਆ ਦੀ। ਚੱਲ ਕੋਈ ਨਹੀਂ, ਮਾਲਕ ਤੰਦਰੁਸਤੀ ਦੇਵੇ ਬਾਈ ਸਾਰਿਆਂ ਨੂੰ। ਚਲੇ ਗਿਆ ਸਿਰੇ। ਖੜ ਜਾ ਤੂੰ ਭੈਣ ਬੰਦਾ ਮਸੀਂ। ਲਓ ਜੀ, ਐਨ ਸਿਰੇ ਤੇ ਆ ਬਾਈ, ਉਹ ਫੜਨ ਲੱਗਿਆ ਹੋਇਆ ਹੁਣ। ਨਹੀਂ ਚੱਕ ਲਿਆ ਉਹਨੇ, ਚੱਕ ਲਿਆ ਆਪਣਾ ਤਾਂ। ਆਹ ਦੇ ਉਰੇ ਸੀਗਾ, ਬਾਈ ਨੇ ਫੜ ਲਿਆ ਆਪਣਾ ਤਾਂ। ਹੁਣ ਆਉਂਦਾ ਹੋਇਆ ਕਹਿੰਦਾ ਮੈਂ ਤੁਹਾਡੇ ਵਾਲਾ ਹੀ ਚੱਕ ਦਿੰਦਾ।
ਲਓ ਜੀ, ਲਓ ਜੀ, ਛਤਰੀਆਂ ਇੱਧਰ ਘੱਟ ਨੇ, ਉੱਧਰ ਵੱਧ ਨੇ। ਜਵਾਕ ਦੇਖੋ ਸਾਡੇ ਟਰੈਕਟਰ ਦੀ ਛਤਰੀ ਨੂੰ ਬਾਈ ਕੀ ਬਣਾਈ ਬੈਠੇ ਨੇ ਝੂਲਾ। ਆਹ ਦੇ, ਇਹ ਆਹ ਦੇ, ਉਹਦੇ ਨਾਲ ਪਰਨਾ ਬੰਨਿਆ, ਗੱਬੇ ਝੂਲੇ ਲੈਂਦੇ ਨੇ, ਦੇਖ ਆਹ ਦੇ। ਲਓ ਜੀ, ਮਿਲ ਗਿਆ ਭਰਾ।
ਠੀਕ ਆ ਬਾਈ।
ਆ ਬਾਈ ਨੇ ਫੜ ਕੇ ਲਿਆ। ਕਿਹੜਾ ਦੀ ਵੀਰੇ? ਆਈ ਉਰੇ ਨੂੰ ਮਾੜਾ ਜਿਹਾ।
ਸਾਡਾ ਹੀ ਆ ਇਹ, ਸਾਡਾ ਛੋਟਾ ਹੀ ਆ।
ਆਹ ਬੈਠਾ ਮੁੰਡਾ, ਆ ਲਿਆ ਫੜ ਕੇ ਬਾਈ।
ਆਪਣਾ ਹੀ ਮੁੰਡਾ ਹੈ, ਆਪਣਾ ਹੀ ਮੁੰਡਾ ਇਹ।
ਕਿਹੜਾ? ਹਾਂ, ਆ ਬਾਬੇ ਨੂੰ। ਚਲ ਕੋਈ ਨਹੀਂ, ਕੋਈ ਨਹੀਂ ਬਾਈ, ਸਾਨੂੰ ਮਿਲ ਗਿਆ, ਇੰਨਾ ਹੀ ਬਹੁਤ ਆ। ਧੰਨਵਾਦ ਤੁਹਾਡਾ ਵੀਰੇ।
ਦੇਣਾ ਚਾਹੀਦਾ ਹਰੇਕ ਦਾ ਕਬੂਤਰ, ਮੋੜਨਾ ਚਾਹੀਦਾ।
ਬਾਈ ਲੈ ਆਉਂਦਾ, ਮਰ ਕੇ ਹੀ ਬੈਠਿਆ ਕਬੂਤਰ ਤਾਂ ਆਪਣਾ ਜ਼ੋਰ ਲਾ ਗਿਆ ਜਿਹੜਾ ਇਹ ਚ ਸੀਗਾ। ਤੇ ਮੈਂ ਦੇਖਾਂ।
ਜਵਾਕਾਂ ਨੇ ਛੱਡਿਆ।
ਲਓ ਵੀਰੇ, ਅਸੀਂ ਤਾਂ ਚੱਲੇ। ਅੜੀ ਆ ਗਿਆ ਦੂਸਰ ਚ? ਓਏ ਅੜੀ ਆ ਗਿਆ, ਚੱਕ ਦੇ ਫੱਟੇ। ਮੈਂ ਫੜ ਲਿਆ। ਲਓ ਜੀ, ਚੰਗਾ ਵੀਰੇ, ਸਤਿ ਸ੍ਰੀ ਅਕਾਲ।
ਆਏ ਤਿੰਨ ਚਾਰ ਜਵਾਕਾਂ ਨੇ ਵੀ।
ਦੱਸਦੇ ਆ ਤੁਹਾਨੂੰ ਕਿੰਨੇ ਕੁ ਆ ਗਏ। ਬਾਈ ਪ੍ਰਧਾਨ ਬੋਲ ਜਾਂਦਾ ਹੈ। ਸਾਡੀ ਤਾਂ ਕਿਸਮਤ ਹੀ ਹਰੀ ਅੱਜ ਸਾਲੀ। ਬਾਕੀ ਚਲੋ ਕੋਈ ਨਹੀਂ, ਅੱਜ ਗਰਮੀ ਵੀ ਬਹੁਤ ਸੀ ਬਾਈ। ਲੋਕਾਂ ਦੇ 12 ਵਜੇ ਤੋਂ ਕਬੂਤਰ ਬਹਿ ਗਏ।